ਕੀ ਤੁਸੀਂ ਵੀ ਸਰਕਾਰੀ ਨੌਕਰੀ ਦੇ ਪੇਪਰ ਦੀ ਤਿਆਰੀ ਲਈ ਚੰਗੇ ਸੈਂਟਰ ਦੀ ਭਾਲ ਵਿੱਚ ਹੋ? ਤਾਂ ਕਲੇਰ ਕਲਾਸਿਸ ਕਰ ਸਕਦਾ ਹੈ ਆਪ ਜੀ ਦੇ ਸੁਪਨੇ ਨੂੰ ਸਾਕਾਰ। ਕਲੇਰ ਕਲਾਸਿਸ ਭੀਖੀ ਵਿਖੇ ਇੱਕ ਸਾਂਝੇ ਬੈਚ ਦੀ ਸ਼ੁਰੂਆਤ, ਜਿਸ ਵਿੱਚ B S F, R P F, M T S, S S C, P S S B ਦੀਆਂ ਵੱਖ-ਵੱਖ ਪੋਸਟਾਂ ਦਾ ਜੋ ਬੈਚ ਹੈ ਉਹ ਸ਼ੁਰੂ ਹੈ, ਜਿਸ ਵਿੱਚ ਪਹਿਲੇ ਵੀਹ ਵਿਦਿਆਰਥੀਆਂ ਲਈ ਸਪੈਸ਼ਲ ਡਿਸਕਾਊਂਟ ਦਿੱਤਾ ਜਾਵੇਗਾ। ਇਹ ਬੈਚ ਮਿਤੀ ਨੌਂ ਤਾਰੀਖ ਦਿਨ ਸ਼ੁੱਕਰਵਾਰ ਤੋਂ ਸ਼ੁਰੂ ਹੈ। ਸਾਡੀ ਅਕੈਡਮੀ ਵਿੱਚ ਬੱਚਿਆਂ ਦੀ ਸਪੈਸ਼ਲ ਤਿਆਰੀ ਦੇ ਲਈ ਰੋਜ਼ਾਨਾ ਕਲਾਸ ਟੈਸਟ, ਦੂਜੇ ਹਫਤੇ O M R sheet test, ਮਹੀਨੇ ਦੇ ਆਖਰੀ ਦਿਨ C B T computer based test ਜਿਹੜੇ ਹੈ ਲਏ ਜਾਂਦੇ ਆ। ਤਾਂ ਜਲਦ ਹੀ ਤੁਸੀਂ ਡੈਮੋ ਕਲਾਸਾਂ ਦੇ ਲਈ ਸੰਪਰਕ ਕਰੋ। ਨੌਂ ਅਗਸਤ ਦਾ ਪੂਰਾ ਪੂਰਾ ਲਾਭ ਉਠਾਓ।